ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Cooking of punjab ਤੇ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਮੱਕੀ ਦੀ ਰੋਟੀ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਇਹ ਰੋਟੀ ਬਹੁਤ ਹੀ ਨਰਮ ਬਣ ਕੇ ਤਿਆਰ ਹੁੰਦੀ ਹੈ, ਕਣਕ ਦੀ ਰੋਟੀ ਦੀ ਤਰ੍ਹਾਂ। ਮੈਂ ਤੁਹਾਡੇ ਨਾਲ ਇੱਕ ਤਰੀਕਾ ਨਵਾਂ ਸ਼ੇਅਰ ਕਰਾਂਗੀ। ਇੱਧਰ ਮੈਂ ਮੱਕੀ ਦੀ ਰੋਟੀ ਬਣਾਉਣ ਲਈ ਦੋ ਕੌਲੀਆਂ ਮੱਕੀ ਦਾ ਆਟਾ ਲੈ ਲਿਆ ਸੀ। ਆਟੇ ਨੂੰ ਮੈਂ ਚੰਗੀ ਤਰ੍ਹਾਂ ਛਾਣ ਕੇ ਕੌਲੀ ਮੈਂ ਭਰ ਕੇ ਲਈ ਹੈ। ਤੁਸੀਂ ਆਟਾ ਆਪਣੇ ਪਰਿਵਾਰ ਦੇ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਹੋ। ਮੈਂ ਇਸ ਵਿੱਚ ਕੋਈ ਵੀ ਕਣਕ ਦਾ ਆਟਾ ਨਹੀਂ ਮਿਕਸ ਕਰਿਆ, ਇਹ ਨਿਰਾ ਮੱਕੀ ਦਾ ਆਟਾ ਹੈ। ਹੁਣ ਮੈਂ ਗੈਸ ਤੇ ਪੈਨ ਰੱਖ ਲਿਆ, ਇਸ ਵਿੱਚ ਪਾਣੀ ਗਰਮ ਕਰਾਂਗੇ। ਪਾਣੀ ਮੈਂ ਜਿਸ ਕੌਲੀ ਨਾਲ ਮੱਕੀ ਦਾ ਆਟਾ ਲਿਆ, ਉਸੇ ਕੌਲੀ ਨਾਲ ਮੈਂ ਡੇਢ ਕੌਲੀਆਂ ਪਾਣੀ ਦੀਆਂ ਪਾਵਾਂਗੀ। ਪਾਣੀ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਹੁਣ ਪਾਣੀ ਨੂੰ ਮੈਂ ਚੰਗੀ ਤਰ੍ਹਾਂ ਗਰਮ ਕਰ ਲਿਆ ਸੀ। ਪਾਣੀ ਪੂਰਾ ਰਿੱਝਦਾ ਹੋਣਾ ਚਾਹੀਦਾ ਹੈ। ਹੁਣ ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੇ। ਇਸ ਵਿੱਚ ਸਾਰਾ ਆਟਾ ਪਾ ਦੇਵਾਂਗੇ। ਦੋਏ ਕੌਲੀਆਂ ਮੈਂ ਆਟੇ ਦੀਆਂ ਪਾਣੀ ਵਿੱਚ ਪਾ ਦਿੱਤੀਆਂ। ਹੁਣ ਇਸ ਨੂੰ ਚਮਚ ਨਾਲ ਮਿਕਸ ਕਰ ਦੇਵਾਂਗੇ ਤਾਂ ਜੋ ਆਟਾ ਆਪਣਾ ਪਾਣੀ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਹੁਣ ਮੈਂ ਆਟੇ ਨੂੰ ਚੰਗੀ ਤਰ੍ਹਾਂ ਪਾਣੀ ਵਿੱਚ ਮਿਲਾ ਦਿੱਤਾ ਸੀ। ਹੁਣ ਇਸ ਨੂੰ ਢੱਕ ਕੇ ਦਸ ਤੋਂ ਪੰਦਰਾਂ ਮਿੰਟ ਲਈ ਰੱਖ ਦੇਵਾਂਗੇ ਤਾਂ ਜੋ ਆਟਾ ਆਪਣਾ ਚੰਗੀ ਤਰ੍ਹਾਂ ਫੁੱਲ ਜਾਵੇ। ਹੁਣ ਆਟੇ ਨੂੰ ਪਏ ਨੂੰ ਤਕਰੀਬਨ ਦਸ ਤੋਂ ਬਾਰਾਂ ਮਿੰਟ ਹੋ ਗਏ ਸੀ। ਹੁਣ ਇਸ ਨੂੰ ਢੱਕਣ ਚੱਕ ਕੇ ਚੈੱਕ ਕਰ ਲਵਾਂਗੇ। ਆਟੇ ਨੇ ਚੰਗੀ ਤਰ੍ਹਾਂ ਪਾਣੀ ਨੂੰ ਸੋਖ ਲਿਆ ਸੀ। ਹਲੇ ਆਟਾ ਆਪਣਾ ਬਹੁਤ ਹੀ ਗਰਮ ਹੈ। ਹੁਣ ਮੈਂ ਇਸ ਨੂੰ ਪਰਾਤ ਵਿੱਚ ਕੱਢ ਲਵਾਂਗੇ। ਇੱਧਰ ਮੈਂ ਪਰਾਤ ਲੈ ਲਈ ਸੀ। ਹੁਣ ਸਾਰਾ ਆਟਾ ਇਸ ਵਿੱਚ ਕੱਢਾਂਗੇ। ਆਟਾ ਹਲੇ ਗਰਮ ਹੈ। ਆਟੇ ਨੂੰ ਮੈਂ ਧਿਆਨ ਨਾਲ ਇਸ ਵਿੱਚ ਕੱਢ ਦੇਵਾਂਗੇ। ਸਾਰੇ ਆਟੇ ਨੂੰ ਮੈਂ ਚੰਗੀ ਤਰ੍ਹਾਂ ਪਰਾਤ ਵਿੱਚ ਕੱਢ ਲਿਆ ਸੀ। ਜਿੰਨਾ ਆਟਾ ਹੈਗਾ ਸੀ ਸਾਰੇ ਨੂੰ ਮੈਂ ਪਰਾਤ ਵਿੱਚ ਕੱਢ ਕੇ ਪੰਜ ਕੁ ਮਿੰਟ ਲਈ ਰੱਖ ਦਿੱਤਾ ਤਾਂ ਜੋ ਇਹ ਥੋੜ੍ਹਾ ਜਿਹਾ ਠੰਡਾ ਜਿਹਾ ਹੋ ਜਾਵੇ। ਹੁਣ ਆਟਾ ਆਪਣਾ ਥੋੜ੍ਹਾ ਜਿਹਾ ਕੋਸਾ ਹੈ। ਹੁਣ ਸਾਰੇ ਆਟੇ ਨੂੰ ਮੈਂ ਚੰਗੀ ਤਰ੍ਹਾਂ ਹੱਥ ਨਾਲ ਪਹਿਲਾਂ ਇਕੱਠਾ ਕਰ ਲਵਾਂਗੇ। ਜੇ ਇਸ ਵਿੱਚ ਪਾਣੀ ਦੀ ਲੋੜ ਪਈ ਤਾਂ ਤੁਸੀਂ ਗਰਮ ਕਰਕੇ ਪਾਣੀ ਵੀ ਪਾ ਸਕਦੇ ਹੋ। ਪਹਿਲਾਂ ਮੈਂ ਆਟੇ ਨੂੰ ਚੰਗੀ ਤਰ੍ਹਾਂ ਇਸੇ ਤਰ੍ਹਾਂ ਇਕੱਠਾ ਕਰਕੇ ਦੇਖਾਂਗੀ। ਹੁਣ ਆਟੇ ਨੂੰ ਮੈਂ ਚੰਗੀ ਤਰ੍ਹਾਂ ਇਕੱਠਾ ਕਰ ਲਿਆ। ਆਟੇ ਵਿੱਚ ਪਾਣੀ ਦੀ ਬਿਲਕੁਲ ਵੀ ਮੈਨੂੰ ਲੋੜ ਨਹੀਂ ਪਈ, ਪਰਫੈਕਟ ਪਾਣੀ ਸੀ। ਹੁਣ ਮੈਂ ਥੋੜ੍ਹਾ ਜਿਹਾ ਪਾਣੀ ਦਾ ਹੱਥ ਲਗਾ ਕੇ ਇਸ ਨੂੰ ਚੰਗੀ ਤਰ੍ਹਾਂ ਮਲ ਲਵਾਂਗੀ। ਇਸ ਨੂੰ ਪੰਜ ਤੋਂ ਛੇ ਮਿੰਟ ਲਈ ਮਲ ਲਵਾਂਗੇ। ਜਿੰਨਾ ਆਟਾ ਆਪਣਾ ਵਧੀਆ ਮਲਿਆ ਜਾਵੇਗਾ, ਰੋਟੀ ਆਪਣੀ ਉਨੀ ਹੀ ਵਧੀਆ ਨਰਮ ਬਣ ਕੇ ਤਿਆਰ ਹੋਵੇਗੀ। ਇਸ ਉੱਤੇ ਮੈਂ ਥੋੜ੍ਹੇ ਜਿਹੇ ਪਾਣੀ ਦੇ ਛਿੱਟੇ ਲਗਾ ਕੇ ਇਸ ਨੂੰ ਹੱਥ ਨਾਲ ਚੰਗੀ ਤਰ੍ਹਾਂ ਮਸਲ ਲਵਾਂਗੀ। ਜ਼ਿਆਦਾ ਆਟੇ ਨੂੰ ਪਤਲਾ ਵੀ ਨਹੀਂ ਕਰਨਾ, ਨਹੀਂ ਰੋਟੀ ਆਪਣੀ ਵਧੀਆ ਨਹੀਂ ਪੱਕਦੀ। ਹੁਣ ਮੈਂ ਆਟੇ ਨੂੰ ਚੰਗੀ ਤਰ੍ਹਾਂ ਸੌਫਟ ਕਰ ਲਿਆ ਸੀ, ਕਣਕ ਦੇ ਆਟੇ ਦੀ ਤਰ੍ਹਾਂ ਪੰਜ ਛੇ ਮਿੰਟ ਲਈ ਮਲ ਕੇ। ਹੁਣ ਢੱਕ ਕੇ ਇਸ ਨੂੰ ਮੈਂ ਪੰਜ ਮਿੰਟ ਲਈ ਰੈਸਟ 'ਤੇ ਰੱਖ ਦੇਵਾਂਗੇ। ਉਨੀ ਦੇਰ ਨੂੰ ਤਵੇ ਨੂੰ ਗਰਮ ਕਰ ਲਵਾਂਗੇ। ਹੁਣ ਗੈਸ 'ਤੇ ਮੈਂ ਤਵਾ ਰੱਖ ਲਿਆ। ਮੈਂ ਸਿੰਪਲ ਲੋਹੇ ਦਾ ਤਵਾ ਲਿਆ ਹੈ, ਤੁਸੀਂ ਨੌਨ ਸਟਿਕ ਤਵਾ ਵੀ ਲੈ ਸਕਦੇ ਹੋ ਰੋਟੀ ਬਣਾਉਣ ਲਈ। ਹੁਣ ਇੱਧਰ ਆਟੇ ਨੂੰ ਵੀ ਪਏ ਨੂੰ ਪੰਜ ਤੋਂ ਛੇ ਮਿੰਟ ਹੋ ਗਏ ਸੀ, ਆਟਾ ਆਪਣਾ ਚੰਗੀ ਤਰ੍ਹਾਂ ਸੈੱਟ ਹੋ ਗਿਆ ਹੈ, ਕਣਕ ਦੇ ਆਟੇ ਦੀ ਤਰ੍ਹਾਂ ਲੱਗ ਰਿਹਾ ਹੈ। ਹੁਣ ਮੈਂ ਇਸ ਦੇ ਪੇੜੇ ਬਣਾ ਕੇ ਤਿਆਰ ਕਰਾਂਗੀ। ਜਿਸ ਤਰ੍ਹਾਂ ਮੈਂ ਕਣਕ ਦੇ ਆਟੇ ਦੇ ਪੇੜੇ ਬਣਾਉਂਦੀ ਹਾਂ, ਉਸ ਤਰ੍ਹਾਂ ਹੀ ਮੈਂ ਪੇੜਾ ਬਣਾਵਾਂਗੀ। ਤੁਸੀਂ ਮੱਕੀ ਦਾ ਆਟੇ ਦਾ ਜਿਸ ਤਰ੍ਹਾਂ ਪੇੜਾ ਬਣਾਉਂਦੇ ਹੋ, ਉਸ ਤਰ੍ਹਾਂ ਇਸ ਦਾ ਪੇੜਾ ਬਣਾ ਸਕਦੇ ਹੋ। ਆਟੇ ਵਿੱਚ ਬਿਲਕੁਲ ਵੀ ਕਰੈਕ ਨਹੀਂ ਆਇਆ, ਪੇੜਾ ਆਪਣਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ ਸੀ। ਤੁਸੀਂ ਜਿੱਡੀ ਰੋਟੀ ਦਾ ਸਾਈਜ਼ ਰੱਖਣਾ ਹੈ, ਉਸ ਦੇ ਹਿਸਾਬ ਨਾਲ ਪੇੜਾ ਬਣਾ ਸਕਦੇ ਹੋ। ਮੈਂ ਮੀਡੀਅਮ ਸਾਈਜ਼ ਦੇ ਪੇੜੇ ਬਣਾਏ ਹਨ। ਇੱਧਰ ਮੈਂ ਚੱਕਲਾ ਲੈ ਲਿਆ, ਇਸ ਉੱਪਰ ਥੋੜ੍ਹਾ ਜਿਹਾ ਮੱਕੀ ਦਾ ਆਟਾ ਲਗਾਵਾਂਗੇ। ਤੁਸੀਂ ਕਣਕ ਦਾ ਵੀ ਆਟਾ ਲਗਾ ਸਕਦੇ ਹੋ। ਹੁਣ ਮੈਂ ਪਹਿਲਾਂ ਇਸ ਨੂੰ ਹੱਥ ਨਾਲ ਥੋੜ੍ਹਾ ਜਿਹਾ ਵਧਾ ਲਵਾਂਗੀ। ਤੁਸੀਂ ਲੋਈਆ ਵੀ ਇਸ ਦਾ ਬਣਾ ਸਕਦੇ ਹੋ ਆਸਾਨੀ ਨਾਲ। ਹੁਣ ਇਸ ਨੂੰ ਹਲਕੇ ਹੱਥ ਨਾਲ ਵੇਲ ਲਵਾਂਗੇ। ਇਸ 'ਤੇ ਜ਼ਿਆਦਾ ਪ੍ਰੈਸ਼ਰ ਨਹੀਂ ਪਾਉਣਾ, ਨਹੀਂ ਰੋਟੀ ਆਪਣੀ ਚੱਕਲੇ ਨਾਲ ਚਿਪਕ ਜਾਵੇਗੀ ਅਤੇ ਬਾਅਦ 'ਚੋਂ ਉਤਾਰਨੀ ਮੁਸ਼ਕਲ ਹੋ ਜਾਂਦੀ ਹੈ। ਇਸ ਨੂੰ ਬਸ ਹਲਕਾ ਹਲਕਾ ਹੀ ਵੇਲਣਾ ਹੈ, ਕਿਉਂਕਿ ਆਟਾ ਆਪਣਾ ਬਹੁਤ ਹੀ ਵਧੀਆ ਨਰਮ ਸੀ, ਇਸ ਲਈ ਜ਼ਿਆਦਾ ਜ਼ੋਰ ਵੀ ਨਹੀਂ ਲੱਗਦਾ। ਹੁਣ ਮੈਂ ਰੋਟੀ ਨੂੰ ਚੰਗੀ ਤਰ੍ਹਾਂ ਵੇਲ ਲਿਆ। ਰੋਟੀ ਨੂੰ ਮੈਂ ਆਸਾਨੀ ਨਾਲ ਹੱਥ ਉੱਤੇ ਉਤਾਰ ਲਿਆ। ਇੱਧਰ ਆਪਣਾ ਤਵਾ ਵੀ ਚੰਗੀ ਤਰ੍ਹਾਂ ਗਰਮ ਹੋ ਗਿਆ ਸੀ। ਹੁਣ ਇਸ ਉੱਪਰ ਮੈਂ ਥੋੜ੍ਹਾ ਜਿਹਾ ਘਿਓ ਲਗਾਵਾਂਗੀ। ਤੁਸੀਂ ਦੇਸੀ ਘਿਓ, ਰਿਫਾਇੰਡ ਕੋਈ ਵੀ ਲਗਾ ਸਕਦੇ ਹੋ। ਇਸ ਤਰ੍ਹਾਂ ਰੋਟੀ ਆਪਣੀ ਤਵੇ ਨਾਲ ਨਹੀਂ ਚਿਪਕਦੀ। ਹੁਣ ਮੈਂ ਚੰਗੀ ਤਰ੍ਹਾਂ ਤਵੇ ਨੂੰ ਮੀਡੀਅਮ ਫਲੇਮ 'ਤੇ ਗਰਮ ਕਰਿਆ। ਗੈਸ ਦੀ ਫਲੇਮ ਮੀਡੀਅਮ ਹੀ ਰੱਖਾਂਗੇ। ਹੁਣ ਇਸ ਉੱਪਰ ਵੇਲੀ ਹੋਈ ਰੋਟੀ ਪਾ ਦੇਵਾਂਗੇ ਆਸਾਨੀ ਨਾਲ। ਰੋਟੀ ਨੂੰ ਮੈਂ ਇੱਕ ਡੇਢ ਮਿੰਟ ਲਈ ਨੀਚੇ ਤੋਂ ਚੰਗੀ ਤਰ੍ਹਾਂ ਸੇਕ ਲਵਾਂਗੀ। ਰੋਟੀ ਆਪਣੀ ਚੰਗੀ ਤਰ੍ਹਾਂ ਨੀਚੇ ਤੋਂ ਸੇਕ ਗਈ। ਹੁਣ ਇਸ ਦੀ ਸਾਈਡ ਚੇਂਜ ਕਰਕੇ ਇਸ ਨੂੰ ਦੂਸਰੀ ਸਾਈਡ ਤੋਂ ਵੀ ਚੰਗੀ ਤਰ੍ਹਾਂ ਸੇਕ ਲਵਾਂਗੇ। ਰੋਟੀ ਆਪਣੀ ਕਣਕ ਦੀ ਰੋਟੀ ਦੀ ਤਰ੍ਹਾਂ ਫੁੱਲ ਰਹੀ ਹੈ। ਇਸ ਨੂੰ ਮੈਂ ਚੰਗੀ ਤਰ੍ਹਾਂ ਦਬਾ ਦਬਾ ਕੇ ਸੇਕਾਂਗੀ ਤਾਂ ਜੋ ਰੋਟੀ ਆਪਣੀ ਚੰਗੀ ਤਰ੍ਹਾਂ ਫੁੱਲ ਜਾਵੇ। ਰੋਟੀ ਨੂੰ ਮੈਂ ਚੰਗੀ ਤਰ੍ਹਾਂ ਸੇਕ ਲਿਆ ਸੀ। ਦੋਹਾਂ ਸਾਈਡਾਂ ਤੋਂ ਇਸ ਨੂੰ ਮੈਂ ਦਬਾ ਦਬਾ ਕੇ ਸੇਕ ਲਿਆ। ਤੁਸੀਂ ਜੇਕਰ ਤਵੇ ਉੱਪਰ ਘਿਓ ਲਗਾਉਣਾ ਮੱਕੀ ਦੀ ਰੋਟੀ ਨੂੰ ਪਸੰਦ ਕਰ ਸਕਦੇ ਹੋ ਤਾਂ ਲਗਾ ਸਕਦੇ ਹੋ, ਪਰ ਮੈਨੂੰ ਮੱਕੀ ਦੀ ਰੋਟੀ ਨੂੰ ਤਵੇ ਉੱਪਰ ਘਿਓ ਲਗਾਉਣਾ ਪਸੰਦ ਨਹੀਂ ਹੈਗਾ। ਹੁਣ ਮੈਂ ਇਸੇ ਤਰ੍ਹਾਂ ਦੂਸਰਾ ਪੇੜਾ ਵੀ ਕਰ ਲਵਾਂਗੀ। ਪੇੜਾ ਤੁਸੀਂ ਆਪਣੇ ਹਿਸਾਬ ਨਾਲ ਵੱਡਾ ਛੋਟਾ ਰੱਖ ਸਕਦੇ ਹੋ। ਹੁਣ ਮੈਂ ਚੰਗੀ ਤਰ੍ਹਾਂ ਪੇੜਾ ਬਣਾ ਕੇ ਤਿਆਰ ਕਰ ਲਿਆ। ਹੁਣ ਪੇੜੇ ਨੂੰ ਵੀ ਮੈਂ ਇਸੇ ਤਰ੍ਹਾਂ, ਜਿਸ ਤਰ੍ਹਾਂ ਮੈਂ ਪਹਿਲਾਂ ਰੋਟੀ ਵੇਲੀ ਸੀ, ਚੱਕਲੇ ਉੱਪਰ ਥੋੜ੍ਹਾ ਜਿਹਾ ਮੱਕੀ ਦਾ ਆਟਾ ਛਿੜਕਾਂਗੇ। ਜ਼ਿਆਦਾ ਆਟਾ ਨਹੀਂ ਛਿੜਕਣਾ, ਥੋੜ੍ਹਾ ਥੋੜ੍ਹਾ ਆਟਾ ਹੀ ਛਿੜਕਣਾ ਹੈ। ਹੁਣ ਇਸ ਨੂੰ ਹੱਥ ਨਾਲ ਥੋੜ੍ਹਾ ਜਿਹਾ ਪਹਿਲਾਂ ਵਧਾਵਾਂਗੇ, ਫਿਰ ਇਸ ਨੂੰ ਵੇਲਣ ਦੀ ਸਹਾਇਤਾ ਨਾਲ ਹਲਕਾ ਹਲਕਾ ਵੇਲਾਂਗੇ। ਇਸ ਨੂੰ ਇਕੁਅਲ ਵੇਲਾਂਗੇ ਤਾਂ ਜੋ ਰੋਟੀ ਆਪਣੀ ਕਿਸੇ ਪਾਸੇ ਤੋਂ ਮੋਟੀ ਜਾਂ ਪਤਲੀ ਨਾ ਰਹੇ। ਰੋਟੀ ਨੂੰ ਮੈਂ ਚੰਗੀ ਤਰ੍ਹਾਂ ਫੇ ਵੇਲ ਲਿਆ ਕਣਕ ਦੇ ਆਟੇ ਦੀ ਰੋਟੀ ਦੀ ਤਰ੍ਹਾਂ। ਹੁਣ ਇਸ ਨੂੰ ਵੀ ਮੈਂ ਤਵੇ ਉੱਪਰ ਚੰਗੀ ਤਰ੍ਹਾਂ ਸੇਕ ਲਵਾਂਗੀ।
ਗੈਸ ਦੀ ਫਲੇਮ ਮੈਂ ਮੀਡੀਅਮ ਹੀ ਰੱਖੀ ਹੈ। ਰੋਟੀ ਨੂੰ ਮੀਡੀਅਮ ਫਲੇਮ ਤੇ ਹੀ ਇੱਕ ਡੇਢ ਮਿੰਟ ਲਈ ਨੀਚੇ ਤੋਂ ਸੇਕਾਂਗੇ। ਹੁਣ ਇਸ ਦੀ ਸਾਈਡ ਚੇਂਜ ਕਰਕੇ ਇਸ ਨੂੰ ਦੂਸਰੀ ਸਾਈਡ ਤੋਂ ਵੀ ਸੇਕਾਂਗੇ। ਮੈਂ ਮੱਕੀ ਦੀ ਰੋਟੀ ਹੱਥ ਨਾਲ ਆਸਾਨੀ ਨਾਲ ਬਣਾ ਲੈਂਦੀ ਹਾਂ, ਪਰ ਮੈਂ ਤੁਹਾਡੇ ਨਾਲ ਤਰੀਕਾ ਸ਼ੇਅਰ ਕਰਿਆ ਹੈ। ਕਈ ਵਾਰ ਕਿਸੇ ਨੂੰ ਮੱਕੀ ਦੀ ਰੋਟੀ ਬਿਲਕੁਲ ਵੀ ਨਹੀਂ ਬਣਾਉਣੀ ਆਉਂਦੀ, ਉਹ ਵੀ ਇਸ ਰੋਟੀ ਨੂੰ ਆਸਾਨੀ ਨਾਲ ਬਣਾ ਸਕਦਾ ਹੈ। ਮੈਂ ਰੋਟੀ ਨੂੰ ਡਾਇਰੈਕਟ ਗੈਸ ਉੱਤੇ ਸੇਕ ਰਹੀ ਹਾਂ ਤਾਂ ਜੋ ਰੋਟੀ ਦੇ ਕੰਢੇ ਚੰਗੀ ਤਰ੍ਹਾਂ ਸੇਕ ਜਾਣ। ਮੱਕੀ ਦੀ ਰੋਟੀ ਥੋੜ੍ਹੀ ਜਿਹੀ ਰੜੀ ਹੋਈ ਵਧੀਆ ਲੱਗਦੀ ਹੈ। ਹੁਣ ਮੈਂ ਰੋਟੀ ਨੂੰ ਚੰਗੀ ਤਰ੍ਹਾਂ ਫੈਲਾ ਲਿਆ ਸੀ। ਇਹ ਕਣਕ ਦੀ ਰੋਟੀ ਦੀ ਤਰ੍ਹਾਂ ਫੁੱਲ ਰਹੀ ਹੈ। ਮੈਂ ਸਾਰੀਆਂ ਰੋਟੀਆਂ ਇਸੇ ਤਰ੍ਹਾਂ ਬਣਾ ਕੇ ਤਿਆਰ ਕਰ ਲਵਾਂਗੀ। ਮੈਂ ਸਾਰੀਆਂ ਰੋਟੀਆਂ ਬਣਾ ਕੇ ਤਿਆਰ ਕਰ ਲਈਆਂ ਸੀ। ਰੋਟੀਆਂ ਆਪਣੀਆਂ ਬਹੁਤ ਹੀ ਨਰਮ ਬਣ ਕੇ ਤਿਆਰ ਹੋਈਆਂ ਸੀ, ਕਣਕ ਦੇ ਆਟੇ ਦੀ ਤਰ੍ਹਾਂ। ਮੈਂ ਪਤਲੀਆਂ ਪਤਲੀਆਂ ਰੋਟੀਆਂ ਬਣਾਈਆਂ ਹਨ। ਮੈਂ ਮੱਕੀ ਦੀ ਰੋਟੀ ਨਾਲ ਸਾਗ ਬਣਾਇਆ ਸੀ। ਮੈਂ ਪਲੇਟ ਸਜਾ ਲਈ। ਇੱਧਰ ਮੈਂ ਨਾਲ ਗੁੜ ਲੈ ਲਿਆ, ਸਾਗ ਲੈ ਲਿਆ ਅਤੇ ਨਾਲ ਆਦੇ ਦਾ ਅਚਾਰ ਅਤੇ ਲੱਸੀ ਦਾ ਗਲਾਸ। ਤੁਸੀਂ ਮੱਕੀ ਦੀ ਰੋਟੀ ਨੂੰ ਸਬਜ਼ੀ ਨਾਲ, ਰਾਇਤੇ ਨਾਲ, ਅਚਾਰ ਨਾਲ, ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਮੱਕੀ ਦੀ ਰੋਟੀ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।